ਨੀਟੂ, इस बार आप जो पंजाब में चार जगह उपचुनाव हो रहे हैं, वहां पर नजर नहीं आ रहे हो, क्या कारण है?
ਦੇਖੋ ਜੀ, ਸਭ ਤੋਂ ਪਹਿਲਾਂ ਮੈਂ ਰੱਬ ਦਾ ਨਾਮ ਲਵਾਂਗਾ ਜੀ। ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ, ਜੈ ਭਗਵਾਨ ਵਾਲਮੀਕ, ਜੈ ਗੁਰੂ ਰਵਿਦਾਸ, ਧੰਨ ਧੰਨ ਸ਼੍ਰੀ ਗੁਰੂ ਰਵਿਦਾਸ ਮਹਾਰਾਜ। ਹਾਲੇਲੂਇਆ, ਗੌਸ ਪਾਕ ਖੁਸ਼ੀਆਂ ਦੇਵੇ, ਅੱਲਾਹ ਤਾਲਾ ਸਭ ਨੂੰ ਖੁਸ਼ ਰੱਖੇ। ਤੂੰ ਹੀ ਨਿਰੰਕਾਰ, ਮੈਂ ਤੇਰੀ ਸ਼ਰਨ ਹਾਂ। ਔਰ ਜੈ ਕਬੀਰ, ਧੰਨ ਕਬੀਰ, ਜੈਕਾਰਾ ਮਾਂ ਚਿੰਤਪੁਰਨੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਦੇਖੋ ਜੀ, ਮੈਂ ਤੇ ਮੇਰੇ ਬੰਦੇ ਖੜੇ ਆ ਜੀ ਉੱਥੇ, ਤੇ ਉਹਦੇ ਵਾਸਤੇ ਮੈਂ ਆਪਣੇ ਪੂਰਾ ਜ਼ੋਰ ਲਾਊਂਗਾ। ਇੱਕ ਗਿੱਦੜਬਾਹੇ ਖੜੇ ਆ ਤੇ ਇੱਕ ਬਰਨਾਲੇ ਖੜੇ ਆ। ਤੇ ਮੈਂ ਵੀ ਖੜਾ ਹੋਣ ਗਿਆ ਸੀ, ਸਰਕਾਰਾਂ ਨੇ ਕਿਸੇ ਤਰੀਕੇ ਨਾਲ ਮੈਨੂੰ ਡੇਟ ਦਾ ਨਹੀਂ ਪਤਾ ਲੱਗਣ ਦਿੱਤਾ। ਜੇ ਮੈਨੂੰ ਡੇਟ ਦਾ ਪਤਾ ਲੱਗ ਜਾਂਦਾ ਤੇ ਮੈਂ ਚਾਰੇ ਸੀਟਾਂ ਤੇ ਇੱਕ ਚਾਰੇ ਬੰਦੇ ਖੜੇ ਕਰਨੇ ਸੀ, ਆਪਣੇ ਫੈਮਿਲੀ ਮੈਂਬਰ, ਜਿਹੜੇ ਚਾਰਾਂ ਦੀ ਵੋਟਾਂ ਨਹੀਂ ਪਈਆਂ ਸੀਗੀਆਂ, ਮੈਂ ਉਹੀ ਬੰਦੇ ਖੜੇ ਕਰਨੇ ਸੀ। ਤੇ ਮੈਂ ਹੁਣ ਤੇ ਇੱਕ ਬਸ ਇੰਡੀਆ ਕੋ, ਭਾਰਤ ਦੇਸ਼ ਕੋ ਇੱਕ ਛੋਟੀ ਜਿਹੀ ਬੇਨਤੀ ਕਰਨਾ ਚਾਹੁੰਦਾ ਵੀ ਮੈਨੂੰ ਤੁਸੀਂ ਇੱਕ ਮੌਕਾ ਦਿਓ ਔਰ ਮੈਨੂੰ ਤੁਸੀਂ ਪੀਐਮ ਬਣਾਓ ਤੇ ਮੈਂ 4 ਘੰਟੇ ਵਾਸਤੇ ਤੁਹਾਡਾ ਦੇਸ਼ ਅਮੀਰ ਨਾਲ ਕਰਕੇ ਦਿਖਾਇਆ, ਜੋ ਮਰਜ਼ੀ ਕਰਕੇ ਦਿਖਾਓ।
ਅੱਛਾ, ਚਰਨਜੀਤ ਸਿੰਘ ਚੰਨੀ ਨੇ ਬੀਤੇ ਦਿਨਾਂ ਇੱਕ ਸਟੇਟਮੈਂਟ ਦਿੱਤੀ ਹੈ। ਉਹਨਾਂ ਨੇ ਕਿਹਾ ਹੈ ਕਿ ਹੋਰ ਕੋਈ ਰਾਜਨੇਤਾ ਪੰਜਾਬ ਦਾ ਸੀ ਐਮ ਨਹੀਂ ਬਣ ਸਕਦਾ, ਪਰ ਨੀਟੂ ਸ਼ਟਰਾਂ ਵਾਲਾ ਪੰਜਾਬ ਦਾ ਸੀ ਐਮ ਬਣ ਸਕਦਾ।
ਨਹੀਂ, ਮੈਂ ਨਹੀਂ ਬਣਨਾ ਚਾਹੁੰਦਾ। ਇਹ ਚਰਨਜੀਤ ਚੰਨੀ ਭਾਜੀ ਸੀ ਐਮ ਬਣਨ, ਮੈਂ ਪੀਐਮ ਬਣੂੰਗਾ ਜੀ। ਮੈਂ ਪੀਐਮ ਬਣਨਾ ਚਾਹੁੰਦਾ। ਮੈਂ ਇਹ ਸੀ ਐਮ ਦਾ ਅਹੁਦਾ ਜਿਹੜਾ ਚੰਨੀ ਭਾਜੀ ਨੂੰ ਚਾਹੀਦਾ, ਕਿਉਂਕਿ ਚੰਨੀ ਭਾਜੀ ਤੋਂ ਜੇ ਕੋਈ ਹੋਰ ਬੰਦਾ ਬਣਿਆ ਤੇ ਪੰਜਾਬ ਦਾ ਬੇੜਾ ਗਰਕ ਹੋਣਾ, ਇੰਡੀਆ ਦਾ, ਭਾਰਤ ਦੇਸ਼ ਦਾ ਬੇੜਾ ਗਰਕ ਹੋਣਾ, ਕਿਉਂਕਿ ਉਹਨਾਂ ਨੇ ਪੁਲਿਸ ਮਹਿਕਮੇ ਦੀ ਤਨਖਾਹ ਵਧਾਈ ਸੀ, ਸਰਕਾਰੀ ਮਹਿਕਮੇ ਦੀਆਂ ਤਨਖਾਹਾਂ ਵਧਾਈਆਂ ਸੀਗੀਆਂ। ਫਿਰ ਉਹ ਕਹਿੰਦੇ ਸੀ ਜਿਹੜੇ ਪੈਨਸ਼ਨ ਰੋਕੀਆਂ ਆਪਾਂ ਉਹਨਾਂ ਨੂੰ ਬਹਾਲ ਕਰਾਂਗੇ, ਜਿਹੜੇ ਲੋਕਾਂ ਦੀ ਪੈਨਸ਼ਨਾਂ ਬੰਦ ਹੋ ਗਈਆਂ ਸਰਕਾਰੀ ਮਹਿਕਮੇ ਦੀਆਂ, ਔਰ ਸਰਕਾਰੀ ਨੌਕਰੀਆਂ ਮਿਲਣਗੀਆਂ। ਮੰਨ ਲਓ ਕਿ ਜਿਹੜੀ ਚਾਈਨਾ ਵਾ, ਸਾਡੇ ਇੰਡੀਆ ਦੀ, ਸਾਡੇ ਭਾਰਤ ਦੇਸ਼ ਦੀ ਚਾਈਨਾ ਜ਼ਮੀਨ ਦੱਬ ਕੇ ਬੈਠੇ ਹੈ, ਹਜੇ ਤੱਕ ਤੇ ਉਹ ਛੁਡਾਈ ਨਹੀਂ ਗਏ ਇਹਨਾਂ ਤੋਂ। ਗੱਲਾਂ ਇਹ ਨਹੀਂ ਮਾਰਦੇ ਫਿਰਦੇ ਆ। ਇਹ ਦੱਬ ਲੈਂਦੇ ਆ ਕਿਸਾਨਾਂ ਨੂੰ, ਜਵਾਨਾਂ ਨੂੰ ਔਰ ਸਰਕਾਰੀ ਅਦਾਰੇ ਨੂੰ, ਸਾਡੇ ਵਰਗੇ ਗਰੀਬ ਬੰਦਿਆਂ ਨੂੰ, ਉਹਨਾਂ ਤੇ ਪਰਚੇ ਪਵਾ ਦਿੰਦੇ ਆ। ਕਿਸੇ ਡੀਸੀ ਨੂੰ ਕਹਿ ਕੇ, ਵੱਡੇ ਅਫਸਰ ਪੁਲਿਸ ਨੂੰ ਕਹਿ ਕੇ, ਉਹਦੇ ਤੇ ਉਹਨੂੰ ਕਹਿ ਕੇ ਕਰਵਾ ਕੇ।
ਜਿਹੜੀ ਸਟੇਟਮੈਂਟ ਦੀ ਗੱਲ ਪੁੱਛੀ ਹੈ ਕਿ ਤੁਸੀਂ ਕਹਿ ਰਹੇ ਕਿ ਚੰਨੀ ਸੀ ਐਮ ਬਣੇ, ਮਤਲਬ ਉਹਨਾਂ ਨੇ ਗਲਤ ਸਟੇਟਮੈਂਟ ਦੇ ਦਿੱਤੀ?
ਨਹੀਂ, ਉਹਨਾਂ ਨੂੰ ਪਤਾ ਨਹੀਂ ਸੀਗਾ ਸਟੇਟਮੈਂਟ ਦਾ, ਪੂਰੀ ਸਟੇਟਮੈਂਟ ਮੇਰੇ ਕੋਲ ਸੀਗੀ। ਮਤਲਬ ਕਿ ਮੈਨੂੰ ਨਹੀਂ ਪਤਾ ਉਹਨਾਂ ਨੇ ਕਿਉਂ ਕਿਹਾ, ਪਰ ਮੈਂ ਪੀਐਮ ਨਹੀਂ, ਮੈਂ ਸੀ ਐਮ ਨਹੀਂ ਬਣਨਾ ਚਾਹੁੰਦਾ, ਮੈਂ ਪੀਐਮ ਬਣਨਾ ਚਾਹੁੰਦਾ ਯਾਰ। ਮੇਰੇ ਪੀਐਮ ਬਣ ਕੇ ਦਿਖਾਊਂਗਾ ਮੈਂ, ਤਾਂ ਹੀ 4 ਘੰਟੇ ਤੇ ਇੰਡੀਆ ਮੇਅਰ ਕਰੂੰਗਾ ਕਿ ਯਾਨੀ ਕਿ ਐਮਪੀ, ਐਮਐਲਏ ਔਰ ਕੌਂਸਲਰ, ਸਰਪੰਚ ਸਾਰੇ ਮੇਰੇ ਨਿਗਾਹ ਦੇ ਵਿੱਚ ਹੋਊਗੇ, ਯਾਨੀ ਕਿ ਓਡਾ ਵੱਡਾ ਅਹੁਦਾ ਮੈਂ ਚਾਹੁੰਦਾ।
ਪਰ ਇਸ ਵਾਰ ਜਿਹੜੀ ਜਿਮਨੀ ਚੋਣਾਂ ਹੋ ਰਹੀਆਂ, ਉਹ 'ਚ ਕੋਈ ਤੁਸੀਂ ਬੰਦਾ ਖੜਾ ਕੀਤਾ ਹੈ ਆਪਣਾ?
ਹੁਣ ਦੇਖੋ ਜੀ, ਮੈਂ ਤੇ ਬੰਦੇ ਦੋ ਖੜੇ ਕੀਤੇ, ਹੁਣ ਸਾਡਾ ਮੁੰਡਾ ਮੰਤਰੀ ਹੈ, ਖੜਾ ਹੋ ਪੁੱਤ। ਇਹ ਮੰਤਰੀ ਸਾਡੇ ਦੇਸ਼ ਦਾ ਮੰਤਰੀ ਬਣੂਗਾ, ਇਹ ਆਪਾਂ ਵਾਅਦਾ ਕਰਦੇ ਹਾਂ। ਇਹਦਾ ਨਹੀਂ, ਨਹੀਂ, ਮੈਂ ਬਣੂੰਗਾ ਜੀ, ਇਹ ਵੀ ਮੈਨੂੰ ਬਣੂਗਾ।
ਤੁਸੀਂ ਨਹੀਂ ਬਣਦੇ?
ਤੇ ਮੈਂ ਵੀ, ਦੱਸ ਵੀ ਆਪਣਾ ਨਾਮ ਭਾਈ ਕਾਕੇ ਪੁੱਤ, ਆਪਣਾ ਨਾਮ ਦੱਸ।
ਮੰਤਰੀ।
ਉਹ ਉੱਠ ਕੇ ਦੱਸ ਨਾ ਪੁੱਤ, ਉੱਠ ਕੇ ਦੱਸ।
ਮੰਤਰੀ ਹੈ ਮੇਰਾ ਨਾਮ।
ਅਗਲੀ ਵਾਰ ਦੇਖੋ, ਮੈਂ ਜੇ ਨਾ ਰਿਹਾ ਤੇ ਮੇਰਾ ਮੁੰਡਾ ਮੰਤਰੀ ਬਣੂਗਾ ਔਰ ਪ੍ਰਧਾਨ ਮੰਤਰੀ ਬਣੂਗਾ।
ਇਹ ਤਾਂ ਬਹੁਤ ਛੋਟਾ।
ਭਾਜੀ, ਆਪਾਂ ਕੋਸ਼ਿਸ਼ ਕਰ ਰਹੇ, ਜੇ ਸਾਡੇ ਘਰ ਦੀਆਂ ਚਾਰ ਵੋਟਾਂ ਨਹੀਂ ਨਾ ਪਈਆਂ ਤੇ ਆਪਾਂ ਵੱਡੇ ਅਹੁਦੇ ਨੂੰ ਆਪਾਂ ਛੋਟੇ ਮੋਟੇ ਹੱਥ ਨਹੀਂ ਮਾਰਨਾ ਹੁਣ। ਹੁਣ ਆਪਾਂ ਕਿਉਂ ਬਣੀਏ ਵੀ ਆਹ ਵਾਲਾ ਹੈ ਜੀ, ਅਸੀਂ ਬਣਾਂਗੇ ਸਿੱਧਾ ਪੀਐਮ ਬਣਾਂਗੇ। ਅਸੀਂ ਸੀ ਐਮ ਕਿਉਂ ਬਣੀਏ? ਛੋਟੇ ਅਹੁਦੇ ਤੇ ਕਿਉਂ ਜਾਈਏ? ਅਸੀਂ ਵੱਡੇ ਅਹੁਦੇ ਦੇਖਾਂਗੇ ਨਾ ਸਿੱਧਾ ਹੀ। ਤੇ ਇਸ ਕਰਕੇ ਆਪਾਂ ਇਹ ਕੋਸ਼ਿਸ਼ ਹੈ ਕਿ ਬਹੁਤੀ ਦੇਰ ਨਹੀਂ ਬਣਨਾ, ਸਿਰਫ ਬਣਨਾ ਆਪਾਂ 4 ਘੰਟੇ ਵਾਸਤੇ ਹੈ। ਪੀਐਮ 4 ਘੰਟੇ ਬਣ ਕੇ ਇੰਡੀਆ ਅਮੀਰ ਕਰਕੇ ਆਪਣੇ ਦੇਸ਼ 'ਚ ਵਾਪਸ ਆ ਜਾਣਾ। ਸਾਡਾ ਦੇਸ਼ ਅਮਰੀਕਾ ਤੋਂ ਅੱਗੇ ਆ, ਕੈਨੇਡਾ ਤੋਂ ਅੱਗੇ ਆ, ਇੰਗਲੈਂਡ ਤੋਂ ਅੱਗੇ ਆ। ਸਿਰਫ ਸਾਡੇ ਦੇਸ਼ ਦੀ ਜਿਹੜੀ ਰਾਜਨੀਤੀ ਆ, ਇੰਡੀਆ ਨੂੰ, ਭਾਰਤ ਦੇਸ਼ ਨੂੰ ਮਾਰ ਦੇ ਰਹੀ ਹੈ ਜੀ। ਅੱਛਾ। ਤੇ ਆਪਾਂ ਇਸ ਕਰਕੇ ਪੂਰਾ ਸਾਥ ਨਾਲ, ਪੂਰੇ ਜ਼ੋਰ ਨਾਲ ਲੱਗੇ ਹਾਂ ਜੀ। ਇੱਕ ਵਾਰੀ ਸਾਨੂੰ ਇੱਕ ਮੌਕਾ ਚਾਹੀਦਾ ਬਸ।
ਅੱਛਾ, ਮਤਲਬ ਕਿ ਤੁਸੀਂ 4 ਘੰਟੇ ਲਈ ਕਹਿ ਰਹੇ, ਕਿਵੇਂ ਬਣੋਗੇ 4 ਘੰਟੇ ਲਈ? ਕੌਣ ਬਣਾਏਗਾ? ਤੇ ਫਿਰ 4 ਘੰਟੇ ਬਾਅਦ ਕੌਣ ਰਹੇਗਾ?
ਦੇਖੋ ਜੀ, ਇੱਦਾਂ ਹੀ ਮਹਿੰਗਾਈ ਰਹੀ ਤੇ ਲੋਕਾਂ ਨੇ ਵੋਟ ਨਹੀਂ ਪਾਣੀ, ਲੋਕਾਂ ਨੇ ਕੁਝ ਹੋਰ ਹੀ ਪਾ ਦੇਣਾ।
ਕਿਹਨੂੰ ਨਹੀਂ ਪਾਣੀ?
ਕਿਸੇ ਪਾਰਟੀ ਨੂੰ ਨਹੀਂ ਪਾਣੀ। ਅੱਛਾ। ਕਿਉਂਕਿ ਜੇ ਦੇਖੋ ਸਾਡੇ ਪਿਆਜ਼ ਇੰਨੇ ਮਹਿੰਗੇ, ਆਲੂ ਇੰਨੇ ਮਹਿੰਗੇ ਆ, ਰਾਸ਼ਨ ਇੰਨਾ ਮਹਿੰਗਾ ਹੋ ਗਿਆ ਵਾ, ਤੇ ਜੇ ਦੱਸੇ ਬੱਸਾਂ ਦਾ ਕਿਰਾਇਆ ਇੰਨਾ ਮਹਿੰਗਾ, ਲੁਧਿਆਣੇ ਦਾ ਟੋਲ ਟੈਕਸ ਦਾ ਸਭ ਤੋਂ ਜ਼ਿਆਦਾ ਮਹਿੰਗਾ। ਕਿਸੇ ਐਮਪੀ ਨੇ, ਕਿਸੇ ਐਮਐਲਏ ਨੇ ਕਿਹਾ ਅੱਜ ਤੱਕ ਵੀ ਇੱਦਾਂ ਮਹਿੰਗਾਈ, ਗਰੀਬ ਮਰਦੇ ਪਏ ਆ? ਕੋਈ ਨਹੀਂ ਕਹਿ ਸਕਿਆ, ਸਿਵਾਏ ਚਰਨਜੀਤ ਚੰਨੀ ਤੋਂ। ਔਰ ਚੰਦਰ ਗਰੇਵਾਲ ਹੋ ਗਿਆ, ਚੰਦਰ ਗਰੇਵਾਲ ਹੋ ਗਿਆ, ਹੱਕ ਵਾਸਤੇ ਲੜਾਈ ਕਰਦਾ ਬੜਾ, ਠੀਕ ਆ ਜੀ। ਇੱਕ ਰਾਮੂਵਾਲੀਆ ਜੀ, ਉਹ ਵੀ ਲੜਾਈ ਕਰ ਰਹੇ ਹੱਕ ਵਾਸਤੇ। ਹੋਰ ਵੀ ਸਾਡੇ ਕਾਫੀ ਜਣੇ, ਮੇਰਾ ਨਾਮ ਨਹੀਂ ਯਾਦ, ਵੀ ਸਾਰੇ ਉਹ ਮਤਲਬ ਲੜ ਰਹੇ ਆ ਇੱਥੇ ਇਸ ਭਾਰਤ ਦੇਸ਼ ਵਾਸਤੇ।
ਅੱਛਾ, ਪੰਜਾਬ ਦੇ ਮੁੱਖ ਮੰਤਰੀ ਨੂੰ ਲੈ ਕੇ ਕੀ ਕਹਿਣਾ ਚਾਹੋਗੇ? ਕਿਉਂਕਿ ਉਹ ਕਹਿ ਰਹੇ ਕਿ ਅਸੀਂ ਬਹੁਤ ਸੀ ਸਰਕਾਰੀ ਨੌਕਰੀਆਂ ਦਿੱਤੀਆਂ ਨੇ ਤੇ ਹੁਣ ਜਿਮਨੀ ਚੋਣਾਂ ਵੀ ਹੋ ਰਹੀਆਂ ਨੇ, ਉੱਥੇ ਵੀ ਵਾਅਦੇ ਪੂਰੇ ਕਰ ਰਹੇ ਨੇ।
ਦਿੱਤੇ ਹੋਣੇ, ਪਰ ਮੈਨੂੰ ਤੇ ਸਾਨੂੰ ਤੇ ਨਹੀਂ ਨਾ ਮਿਲੀਆਂ।
ਤੁਸੀਂ ਤਾਂ ਕਹਿ ਰਹੇ ਮੈਂ ਚੋਣਾਂ ਲੜਨੀ, ਫਿਰ ਨੌਕਰੀ ਵੀ ਮੰਗਦੇ।
ਨਹੀਂ, ਨੌਕਰੀ ਸਾਡੇ ਘਰ ਦੇ ਵਿੱਚ ਹਾਲਤ ਦੇਖੋ ਜੀ, ਜੇ ਆਪਾਂ ਹੋਈਏ ਇੰਨੇ ਅਮੀਰ ਤੇ ਜੇ ਲੋਕਾਂ ਵਾਸਤੇ ਲੜ ਰਹੇ ਹਾਂ, ਤੇ ਇਹ ਨਹੀਂ ਕਿ ਬੰਦਾ ਕੀ, ਮੈਂ ਕਹਿੰਦਾ ਇੱਕ ਵਾਰੀ ਕਿ ਸ਼ਰੀਫ ਬੰਦੇ ਨੂੰ ਵੋਟ ਪਾ ਕੇ ਜਿਤਾਓ, ਫਿਰ ਪਤਾ ਲੱਗੂਗਾ। ਦੇਖੋ, ਇਹ ਫੜਾਂ ਬੜੀਆਂ ਮਾਰਦੇ, ਗੱਲਾਂ ਬਹੁਤ ਕਰਦੇ ਆ, ਪਰ ਮੈਂ ਕਹਿੰਦਾ ਇੱਕ ਵਾਰੀ ਸਿਰਫ ਇੱਕ ਮੌਕਾ ਮੰਗਦਾ, ਇੱਕ ਮੌਕਾ ਜੇ ਮਿਲ ਗਿਆ ਨਾ ਤੇ ਦੇਸ਼ ਤੇ ਭਾਰਤ ਦੇਸ਼ ਇੰਡੀਆ ਆਜ਼ਾਦ ਕਰੇਗਾ। ਵਾਕਈ ਬੰਦੇ ਨੂੰ ਮੌਕਾ ਮਿਲਿਆ ਜੀ। ਔਰ ਮੈਂ ਆਪਣੀ ਗੱਲ ਕੀਤੀ ਹੈ ਜੀ, ਜੇ ਕਿਸੇ ਨੂੰ ਬੁਰਾ ਲੱਗਾ ਤੇ ਮੈਂ ਮਾਫੀ ਮੰਗਦਾ, ਪਰ ਵੋਟਾਂ ਪਾ ਕੇ ਸਿਰਫ ਮੈਨੂੰ 4 ਘੰਟੇ ਵਾਸਤੇ ਤੁਸੀਂ ਪੀਐਮ ਬਣਾਓ। ਮੈਂ ਚੰਨੀ ਸਾਹਿਬ ਦਾ ਬਹੁਤ ਤਹਿ ਦਿਲੋਂ ਸ਼ੁਕਰਗੁਜ਼ਾਰ ਜਿਹਨਾਂ ਨੇ ਮੈਨੂੰ ਇੰਨਾ ਆਦਰ ਮਾਣ ਦਿੱਤਾ ਵੀ ਸੀ ਐਮ ਨੀਟੂ ਸ਼ਟਰਾਂ ਨੂੰ ਬਣਾਓ, ਪਰ ਮੈਂ ਚੰਨੀ ਸਾਹਿਬ ਪੀਐਮ ਬਣਨਾ ਚਾਹੁੰਦਾ, ਮੈਂ ਸੀ ਐਮ ਬਣਨਾ ਨਹੀਂ ਚਾਹੁੰਦਾ।